ਬਟਾਲਾ ਵਿੱਚ 2 ਘੰਟਿਆਂ ਦੌਰਾਨ ਹੀ ਇੱਕ ਹੋਰ ਵਾਰਦਾਤ ਦੌਰਾਨ ਕਾਰ ਸਵਾਰ ਹਮਲਾਵਰਾਂ ਵੱਲੋਂ ਤਿੰਨ ਵਿਅਕਤੀਆਂ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ, ਜਦਕਿ ਹਮਲਾਵਰ ਜਾਂਦੇ ਸਮੇਂ ਮੋਟਰਸਾਈਕਲ ਵੀ ਨਾਲ ਲੈ ਗਏ। ਤਿੰਨਾਂ ਹੀ ਜ਼ਖਮੀਆਂ ਨੂੰ ਬਟਾਲਾ ਦੇ ਸਿਵਲ ਹਸਪਤਾਲ 'ਚ ਦਾਖਲ ਕਰਾਇਆ ਗਿਆ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਕੀ ਨਾਮ ਤੁਹਾਡਾ?
ਆਪਣਾ ਭਾਜੀ ਬੋਬੀ।
ਅੱਛਾ, ਕੀ ਹੋਇਆ ਜੀ?
ਆਪਾਂ ਵੀ ਬਾਜ਼ਾਰ ਤੋਂ ਆ ਰਹੇ ਸੀ ਸੱਤ ਜਣੇ, ਤੇ ਆਪਾਂ ਬਟਾਲੇ ਵੱਲੋਂ ਆਉਂਦੇ ਸੀ ਪਿੰਡ ਨੂੰ। ਉਧਰੋਂ ਭਾਜੀ ਗੱਡੀ ਆ ਰਹੀ ਹੈ ਇੱਕ ਸਵਿਫਟ। ਉਹਨਾਂ ਨੇ ਦੂਜੀ ਗੱਡੀ ਨੂੰ ਕੀਤਾ ਓਵਰਟੇਕ ਤੇ ਆਪਾਂ ਆਪਣੇ ਧਿਆਨ ਆਉਂਦੇ ਆ। ਉਹਨਾਂ ਭਾਜੀ ਪਿੱਛੋਂ ਲਿਆ ਕੇ ਗੱਡੀ ਖਿਲਾਰ ਲਈ ਸਾਡੇ ਅੱਗੇ ਮੋੜ ਤੇ ਆ ਕੇ।
ਤੁਸੀਂ ਕਾਹਤੇ ਆਂਡੇ?
ਆਪਾਂ ਭਾਜੀ ਮੋਟਰਸਾਈਕਲ ਤੇ ਆਂਦੇ।
ਸੱਤ ਜਣੇ?
ਉਹਨਾਂ ਨੇ ਦੋ ਮੋਟਰਸਾਈਕਲ ਸੀ।
ਅੱਛਾ।
ਹਾਂਜੀ, ਤੇ ਆਪਾਂ ਆਉਂਦੇ ਤੇ ਉਹਨਾਂ ਭਾਜੀ ਇੱਥੇ ਰੋਡ ਤੇ ਆ ਕੇ ਗੱਡੀ ਖਿਲਾਰ ਲਈ। ਉਹਨਾਂ ਕੁੱਖ ਨਹੀਂ ਸਾਨੂੰ ਪੁੱਛਿਆ। ਉਹਨਾਂ ਭਾਜੀ ਬਹੁਤ ਕੁੱਟਮਾਰ ਕੀਤੀ ਤੇ ਆਸ਼ੀਸ਼ ਮੁੰਡਾ, ਉਹਦੇ ਬਹੁਤ ਜ਼ਿਆਦਾ ਸੱਟ ਲੱਗੀ ਜੇ ਤੇ ਮੋਟਰਸਾਈਕਲ ਵੀ ਕਾਸ਼ ਦਾ ਖੋਹ ਕੇ ਲੈ ਗਏ ਜੇ। ਤੇ ਬਹੁਤ ਮਾੜਾ।
ਆਸ਼ੀਸ਼ ਨੇ ਕੀ ਮਾਰਿਆ ਵਾ?
ਆਸ਼ੀਸ਼ ਦੇ ਦਾਤਰ ਮਾਰੇ ਜੇ, ਨਾਲ ਬੈਂਸ ਬੋਲ ਮਾਰੇ ਜੇ।
ਕਿੰਨੇ ਜਣੇ ਜ਼ਖਮੀ ਹੋਏ?
ਤਿੰਨ ਜਾਣੇ ਜ਼ਖਮੀ ਹੋਏ ਜੇ। ਇੱਕ ਕਰਨ, ਕਰਨ ਦੀ ਤਾਂ ਲੱਤ ਟੁੱਟ ਗਈ ਜੇ ਤੇ ਇੱਕ ਲਵ ਮੁੰਡਾ ਵਾ, ਉਹਦੇ ਸਿਰ ਤੇ ਬਹੁਤ ਜ਼ਿਆਦਾ ਸੱਟ ਲੱਗੀ ਜੇ।
ਕਿਹੜੀ ਗੱਲੋਂ ਝਗੜਾ ਹੋਇਆ?
ਕੋਈ ਝਗੜਾ ਨਹੀਂ ਭਾਈ, ਆਪਾਂ ਆਪਣੇ ਧਿਆਨ ਆਉਂਦੇ, ਕੁਝ ਨਹੀਂ ਪੁੱਛਿਆ ਉਹਨਾਂ ਨੇ ਕੀ ਹੋਇਆ ਕੀ ਨਹੀਂ। ਉਹਨਾਂ ਭਾਈ ਬਹੁਤ ਕੁੱਟਿਆ ਨਾ।
ਜ਼ਖਮੀ ਕਿੱਥੇ ਨੇ?
ਜ਼ਖਮੀ ਸਰਕਾਰੀ ਹਸਪੀਟਲ ਜੀ ਤਿੰਨ।
ਮੇਰਾ ਨਵਦੀਪ ਨਾਂ ਹੈ ਜੀ।
ਅੱਛਾ ਜੀ, ਕੀ ਹੋਇਆ ਕੀ?
ਮੈਂ ਮੌਕੇ ਤੇ ਆਪਣੇ ਫਾਰਮ ਤੇ ਬੈਠਾ ਹਾਂ। ਮੇਰੇ ਲੜਕੇ ਨੇ ਆਵਾਜ਼ ਦਿੱਤੀ ਕਿ ਭਾਜੀ ਬਾਹਰ ਰੌਲਾ ਪੈ ਰਿਹਾ, ਕੋਈ ਚੱਕਰ ਬਣ ਗਿਆ ਆ। ਉਹ ਦੌੜ ਕੇ ਆਇਆ ਆ ਤੇ ਜਦੋਂ ਮੈਂ ਉਹਦੇ ਮਗਰ ਪਹੁੰਚਿਆ, ਇੱਕ ਮੁੰਡੇ ਨੂੰ ਗੱਡੀ ਤੋਂ ਦੇ ਕੇ, ਗੱਡੀ ਇਹ ਵੋਲਕਸਵੈਗਨ ਵਾਈਟ ਕਲਰ ਦੀ ਗੱਡੀ ਸੀ, ਉਹ ਗੱਡੀ ਚੜਾ ਕੇ ਲੈ ਗਏ ਨੇ। ਉਸ ਤੋਂ ਬਾਅਦ ਦੂਜੇ ਮੁੰਡੇ ਨੂੰ ਦਾਤਰ ਮਾਰੇ, ਅੱਗੇ ਆਣ ਕੇ ਵੇਖਿਆ ਬਿਲਕੁਲ ਵੱਢਿਆ ਪਿਆ ਸੀ। ਤੀਜੇ ਨੂੰ ਵੇਖਿਆ ਤੇ ਲੱਤ ਦੀ ਹੱਡੀ ਟੁੱਟੀ। ਤੇ ਯਾਨੀ ਕਿ ਅਨਐਕਸੈਪਟਡ ਹੋ ਰਿਹਾ, ਇਹੋ ਜਿਹਾ ਮਾਹੌਲ ਹੋ ਰਿਹਾ ਵੀ ਜਿਹੜਾ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਕੱਲ ਅਸੀਂ ਇਸ ਸਿਲਸਿਲੇ ਐਸਐਸਪੀ ਦਫ਼ਤਰ ਦੇ ਬਾਹਰ ਵੀ ਧਰਨਾ ਲਾਵਾਂਗੇ। ਕਾਰਨ ਵੇਖੋ ਜੀ, ਨਾ ਕੋਈ ਨਾ ਲੈਣ ਨਾ ਦੇਣ, ਅਣਪਛਾਤੇ ਲੋਕੀ, 1 ਘੰਟੇ ਪਹਿਲਾਂ ਮਰਡਰ ਹੋ ਰਿਹਾ ਜੀ ਉੱਥੇ ਆਪ ਦਾਣਾ ਮੰਡੀ ਦੇ ਬਾਹਰ ਜੀ। ਠੀਕ ਹੈ ਜੀ, ਇਹ ਹਾਲਾਤ ਇਹੀ ਪਿੰਡ ਦੇ, ਜੇ ਅਸੀਂ ਨਾ ਆਉਂਦੇ ਤੇ ਮੁੰਡੇ ਵੀ ਮਾਰ ਦੇਣੇ ਸੀ।
ਉਹ ਮੋੜ ਤੋਂ ਆਉਣ ਡੇ ਸੀ ਤੇ ਉਹ ਗੱਡੀ ਮਗਰ ਲੱਗ ਗਈ ਤੇ ਉੱਥੋਂ ਗਾੜੀ ਆਏ ਤੇ ਕਾਰਖਾਨੇ ਦੇ ਲਾਗੇ ਆ ਕੇ ਬੰਦੇ ਪੈ ਗਏ। ਬੰਦੇ ਪੈ ਗਏ ਇਹ ਕਾਰਖਾਨੇ ਲਾਗੇ। ਆਪਾਂ ਹੈਗੇ 8-9 ਜਣੇ। ਉਹ ਗੱਡੀ ਦਾਤਰੀ ਉਹਨਾਂ ਕੋਲ ਤੇ ਉਹਨਾਂ ਨੇ ਗੱਡੀ ਮਗਰ ਲਾਤੀ ਤੇ ਗੱਡੀ ਸਾਡੀ ਮਾਰਤੀ ਤੇ ਲੱਤ ਟੁੱਟ ਗਈ ਸਾਡੀ।
ਕੌਣ ਸੀ ਬੰਦੇ, ਕਿਸ ਗੱਲ ਦੀ ਲੜਾਈ?
ਬੰਦਿਆਂ ਦਾ ਪਤਾ ਨਹੀਂ ਕੌਣ ਸੀ, ਬੰਦਿਆਂ ਦਾ ਪਤਾ ਨਹੀਂ ਕੌਣ ਸੀ।
ਅੱਛਾ।
ਹਾਂਜੀ।
ਕਿੰਨੇ ਜਣੇ ਦੇ ਸੱਟਾਂ ਲੱਗੀਆਂ?
ਉਹ ਤਿੰਨ ਚਾਰ ਜਣੇ ਦੇ ਲੱਗੇ। ਉਹ ਹੈਗੇ 7-8 ਜਣੇ। ਹਾਂਜੀ ਹਾਂਜੀ ਹਾਂਜੀ।
ਤੁਸੀਂ ਕਿੰਨੇ ਜਣੇ?
ਆਪਾਂ ਤੇ 10-12 ਜਣੇ ਆਏ ਆ ਇੱਥੇ ਮੋੜ ਤੇ।
ਤੁਸੀਂ ਕਾਹਤੇ ਸੀ?
ਆਪਾਂ ਤੁਰ ਕੇ ਮੋਟਰਸਾਈਕਲ ਤੇ ਆਉਂਦੇ ਸੀ ਨਾ ਮੁੰਡੇ ਸ਼ਹਿਰੋਂ, ਤੇ ਉਹ ਗਾੜੀ ਆ ਕੇ ਬੰਦੇ ਪੈ ਗਏ। ਸਾਡੇ ਪਿੰਡ ਦੇ ਮੁੰਡੇ ਸਾਰੇ ਭੱਜੇ ਆਏ ਫਿਰ।
ਕਿੰਨੇ ਕੁ ਲੋਕਾਂ ਦੇ ਸੱਟਾਂ ਲੱਗੀਆਂ?
ਤਿੰਨ ਜਣੇ ਦੇ ਲੱਗੀਆਂ ਨੇ।
ਤੇ
ਇਹ ਇਨਫੋਰਮੇਸ਼ਨ ਮਿਲੀ ਸੀ ਵੀ ਕੁਤਬੀ ਨੰਗਲ ਜੀ ਕੋਈ ਝਗੜਾ ਹੋਇਆ, ਇੰਜਰਡ ਹੋਏ ਨੇ ਦੋ ਤਿੰਨ ਜਣੇ, ਤੇ ਮੌਕੇ ਤੇ ਆਏ ਆ, ਇੰਜਰਡ ਤੇ ਹਸਪਤਾਲ ਲੈ ਗਏ ਨੇ ਜੀ। ਤੇ ਬਾਕੀ ਹੁਣ ਉੱਥੇ ਜਾ ਕੇ ਉਹਨਾਂ ਦਾ ਸਟੇਟਮੈਂਟ।
ਕਿੰਨੇ ਇੰਜਰਡ ਹੋਏ ਤੇ ਕੀ
ਤਿੰਨ ਜਣੇ ਜੀ।
ਕਿੰਨੇ ਕੁ ਜ਼ਖਮੀ ਨੇ?
ਇੱਕ ਜਣਾ ਜ਼ਿਆਦਾ ਇੰਜਰਡ ਆ ਜੀ, ਬਾਕੀ ਜਾ ਕੇ ਪਤਾ ਲੱਗਣਾ ਸਾਡੇ ਆਉਣ ਤੋਂ ਪਹਿਲਾਂ।
ਕੀ ਹੋਇਆ, ਕੀ ਹਾਲਾਤ ਪਤਾ ਲੱਗੇ ਕੁਝ?
ਕੋਈ ਗੱਡੀ ਤੇ ਕਹਿੰਦੇ ਆਏ ਜੀ ਦੋ ਤਿੰਨ ਜਣੇ ਤੇ ਉਹ ਇੱਥੇ ਝਗੜਾ ਹੋਇਆ ਵਾ, ਬਹੁਤਾ ਕਿਸੇ ਨੂੰ ਜ਼ਿਆਦਾ ਪਤਾ ਨਹੀਂ ਹੈ, ਬਾਕੀ ਉਹਨਾਂ ਕੋਲ ਜਾ ਕੇ ਪਤਾ ਲੱਗੂਗਾ। ਚੱਲੇ ਉੱਥੇ।